ਸੈਲੀਬ੍ਰਿਟੀ ਅਕਸਰ ਅਣਉਚਿਤ ਉਤਪਾਦਾਂ ਦਾ ਸਮਰਥਨ ਕਰਨ ਦੇ ਲਈ ਕਾਨੂੰਨੀ ਲੜਾਈਆਂ ਵਿੱਚ ਉਲਝੇ ਰਹਿੰਦੇ ਹਨ। ਤੇਲੰਗਾਨਾ ਅਤੇ ਆਂਧਰਾ ਪ੍ਰਦੇਸ਼ ਦੇ ਤੇਲਗੂ ਰਾਜਾਂ ਵਿੱਚ ਵੀ ਇੱਕ ਤਾਜ਼ਾ ਮਾਮਲਾ ਇਸ ਮੁੱਦੇ ਨੂੰ ਉਜਾਗਰ ਕਰਦਾ ਹੈ। ਈਡੀ ਨੇ ਸੱਟੇਬਾਜ਼ੀ ਐਪਸ ਨੂੰ ਉਤਸ਼ਾਹਿਤ ਕਰਨ ਵਿੱਚ VijayDeverakonda ਅਤੇ RanaDaggubati ਸਮੇਤ ਉਨੱਤੀ ਵਿਅਕਤੀਆਂ ਦੇ ਵਿਰੁੱਧ ਕੇਸ ਦਰਜ ਕੀਤਾ ਹੈ। ਇਨ੍ਹਾਂ ਵਿਅਕਤੀਆਂ ਤੇ ਗੈਰ ਕਾਨੂੰਨੀ ਸੱਟੇਬਾਜ਼ੀ ਪਲੇਟਫਾਰਮਾਂ ਨੂੰ ਉਤਸ਼ਾਹਿਤ ਕਰਕੇ ਜਨਤਕ ਜੂਆ ਐਕਟ ਅਠਾਰਾਂ ਸੌ ਸਤਾਹਠ ਦੀ ਉਲੰਘਣਾ ਕਰਨ ਦਾ ਦੋਸ਼ ਹੈ। ਕੇਂਦਰੀ ਏਜੰਸੀ ਨੇ ਅਦਾਕਾਰਾਂ, ਪ੍ਰਭਾਵਕਾਂ ਅਤੇ ਯੂਟਿਊਬਰਾਂ ਸਮੇਤ ਉਨੱਤੀ ਵਿਅਕਤੀਆਂ ਤੇ ਕੇਸ ਦਰਜ ਕੀਤਾ ਹੈ। ਇਨ੍ਹਾਂ ਵਿੱਚੋਂ ਜ਼ਿਆਦਾਤਰ ਵਿਅਕਤੀਆਂ ਤੇ ਪੁਲਿਸ ਨੇ ਦੋਸ਼ ਲਗਾਏ ਸਨ। ਮਾਰਚ ਵਿੱਚ ਸਾਈਬਰਾਬਾਦ ਦੇ ਮਿਆਂਪੁਰ ਪੁਲਿਸ ਸਟੇਸ਼ਨ ਵਿੱਚ ਛੇ ਅਦਾਕਾਰਾਂ ਤੇ ਪ੍ਰਭਾਵਕਾਂ ਵਿਰੁੱਧ ਕੇਸ ਦਰਜ ਕੀਤਾ ਸੀ। ਇਸ ਤੋਂ ਬਾਅਦ ਉਨ੍ਹਾਂ ਵਿਰੁੱਧ ਪੰਚਾ ਗੁੱਟਾ, ਸਾਈਬਰਾਬਾਦ, ਸੂਰਿਆਪੇਟ ਅਤੇ ਵਿਸ਼ਾਖਾਪਟਨਮ ਪੁਲਿਸ ਸਟੇਸ਼ਨਾਂ ਵਿੱਚ ਐਫ ਆਈ ਆਰ ਦਰਜ ਕੀਤੀਆਂ ਗਈਆਂ ਸਨ। ਈਡੀ ਨੂੰ ਜੰਗਲੀ ਰੰਮੀ ਅਤੇ ਲੋਟਸ ਤਿੰਨ ਸੌ ਪੈਂਹਠ ਵਰਗੇ ਪਲੇਟਫਾਰਮਾਂ ਤੋਂ ਇਲਾਵਾ ਹੋਰਨਾਂ ਤੇ ਵੱਡੇ ਪੱਧਰ ਰਾਹੀਂ ਮਨੀ ਲਾਂਡਰਿੰਗ ਦਾ ਸ਼ੱਕ ਹੈ। ਹਿੰਦੀ ਫਿਲਮਾਂ ਵਿੱਚ ਆਪਣੀਆਂ ਵੱਡੀਆਂ ਭੂਮਿਕਾ ਲਈ ਜਾਣੇ ਜਾਂਦੇ ਅਦਾਕਾਰ SonuSood ਈਡੀ ਨੇ ਗੈਰ ਕਾਨੂੰਨੀ ਸੱਟੇਬਾਜ਼ੀ ਐਪਸ ਨਾਲ ਸੰਬੰਧਿਤ ਮਾਮਲੇ ਵਿੱਚ ਸੰਮਨ ਕੀਤਾ ਹੈ। ਸ਼ਿਖਰ ਧਵਨ, ਸਾਬਕਾ ਭਾਰਤੀ ਕ੍ਰਿਕਟਰ ਨੂੰ ਇਸ ਮਾਮਲੇ ਦੇ ਸਬੰਧ ਵਿੱਚ ਚਾਰ ਸਤੰਬਰ ਨੂੰ ਈਡੀ ਨੇ ਤਲਬ ਕੀਤਾ ਸੀ ਅਤੇ ਪੁੱਛਗਿੱਛ ਕੀਤੀ। ਅਦਾਕਾਰਾ UrvashiRautela ਨੂੰ ਈਡੀ ਨੇ ਸੱਟੇਬਾਜ਼ੀ ਐਪ ਮਨੀ ਲਾਂਡਰਿੰਗ ਮਾਮਲੇ ਵਿੱਚ ਮਿੰਮੀ ਚੱਕਰਵਰਤੀ ਦੇ ਨਾਲ ਹੀ ਉਸੇ ਤਰੀਕ ਨੂੰ ਸੰਮਨ ਕੀਤਾ। ਅਦਾਕਾਰਾ LaxmiManchu ਵੀ ਤੇਰਾਂ ਅਗਸਤ ਨੂੰ ਈਡੀ ਦੇ ਸਾਹਮਣੇ ਪੇਸ਼ ਹੋਈ। ਆਨਲਾਈਨ ਸੱਟੇਬਾਜ਼ੀ ਨਾਲ ਜੁੜੇ ਲਿੰਕਾਂ ਵਿੱਚ ਜਾਂਚ ਅਧੀਨ ਇੱਕ ਡਿਜੀਟਲ ਪਲੇਟਫਾਰਮ ਦੇ ਸਬੰਧ ਵਿੱਚ ਉਸ ਦਾ ਨਾਮ ਸਾਹਮਣੇ ਆਉਣ ਤੋਂ ਬਾਅਦ ਉਸ ਨੂੰ ਤਲਬ ਕੀਤਾ ਸੀ। ਪ੍ਰਸਿੱਧ ਅਦਾਕਾਰ RanaDaggubati ਗਿਆਰਾਂ ਅਗਸਤ ਨੂੰ ਈਡੀ ਸਾਹਮਣੇ ਪੇਸ਼ ਹੋਏ, ਜਦੋਂ ਉਹ ਜੁਲਾਈ ਵਿੱਚ ਪਿਛਲੀ ਤਾਰੀਖ ਤੇ ਏਜੰਸੀ ਸਾਹਮਣੇ ਪੇਸ਼ ਹੋਣ ਦੇ ਵਿੱਚ ਅਸਫਲ ਰਿਹਾ। ਈਡੀ ਦੁਆਰਾ ਸੱਟੇਬਾਜ਼ੀ ਐਪ ਮਾਮਲੇ ਵਿੱਚ ਪੇਸ਼ ਹੋਣ ਦੇ ਲਈ ਨਾਮਜ਼ਦ ਚਾਰ ਅਦਾਕਾਰਾਂ ਦੇ ਵਿੱਚ PrakashRaj ਵੀ ਸ਼ਾਮਲ ਹੈ। ਤੀਹ ਜੁਲਾਈ ਨੂੰ ਈਡੀ ਸਾਹਮਣੇ ਪੇਸ਼ ਹੋਇਆ ਤਾਂ ਉਸ ਤੋਂ ਚਾਰ ਘੰਟੇ ਪੁੱਛਗਿੱਛ ਕੀਤੀ ਗਈ। ਉਸ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਭਾਵੇਂ ਉਸ ਨੇ ਦੋ ਹਜ਼ਾਰ ਸੋਲਾਂ ਵਿੱਚ ਕੰਮ ਕੀਤਾ ਸੀ, ਪਰ ਉਸ ਨੇ ਨੈਤਿਕ ਆਧਾਰ ਤੇ ਕੋਈ ਪੈਸਾ ਨਹੀਂ ਲਿਆ। ਅਦਾਕਾਰ VijayDeverakonda ਛੇ ਅਗਸਤ ਨੂੰ ਉਸੇ ਮਾਮਲੇ ਵਿੱਚ ਈਡੀ ਸਾਹਮਣੇ ਪੇਸ਼ ਹੋਇਆ। ਉਸ ਨੇ ਬਾਅਦ ਵਿੱਚ ਪ੍ਰੈਸ ਨੂੰ ਆਪਣਾ ਰੁਖ ਸਪਸ਼ਟ ਕਰਦਿਆਂ ਜ਼ੋਰ ਦਿੱਤਾ ਕਿ ਉਸ ਨੇ ਸਿਰਫ ਏ ਤੇਈ ਇੱਕ ਕਾਨੂੰਨੀ ਗੇਮਿੰਗ ਐਪ ਸੱਟੇਬਾਜ਼ੀ ਪਲੇਟਫਾਰਮ ਦਾ ਪ੍ਰਚਾਰ ਕੀਤਾ। ਮਾਡਲ ਅਤੇ ਅਦਾਕਾਰਾ NehaSharma ਆਨਲਾਈਨ ਸੱਟੇਬਾਜ਼ੀ ਪਲੇਟਫਾਰਮ ਵਨ ਐਕਸ ਬੈਟ ਨਾਲ ਸੰਬੰਧਿਤ ਮਨੀ ਲਾਂਡਰਿੰਗ ਮਾਮਲੇ ਵਿੱਚ ਪੁੱਛਗਿੱਛ ਦੇ ਲਈ ਈਡੀ ਦੇ ਸਾਹਮਣੇ ਪੇਸ਼ ਹੋਈ।
ਅਧਿਕਾਰੀਆਂ ਦਾ ਕਹਿਣਾ ਹੈ ਕਿ ਅਠੱਤੀ ਸਾਲਾ ਅਦਾਕਾਰਾ ਦਾ ਬਿਆਨ ਪੀਐਮਐਲਏ ਦੀਆਂ ਧਾਰਾਵਾਂ ਤਹਿਤ ਦਰਜ ਕੀਤਾ ਗਿਆ ਸੀ। ਮੰਨਿਆ ਜਾਂਦਾ ਹੈ ਕਿ NehaSharma ਕੁਝ ਇਸ਼ਤਿਹਾਰਾਂ ਰਾਹੀਂ ਸੱਟੇਬਾਜ਼ੀ ਪਲੇਟਫਾਰਮ ਨਾਲ ਜੁੜੀ ਹੋਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।